ਹਾਂਜੀ, ਮੈਂ ਬਲਵਿੰਦਰ ਸਿੰਘ ਤੁਹਾਡਾ ਸਾਰਿਆਂ ਦਾ ਮੇਰੇ ਇਸ YouTube channel ਗੱਲ ਤਜ਼ਰਬੇ ਦੀ ਵਿੱਚ ਸਵਾਗਤ ਹੈ। ਸੋ ਪਹਿਲਾਂ ਆ ਜਾਣ ਦਿਓ ਸਾਰਿਆਂ ਨੂੰ, ਫਿਰ ਕਰਦੇ ਹਾਂ ਗੱਲ। ਹੈਲੋ, ਹਾਂਜੀ, ਆਪਾਂ ਹੁਣ ਕਰਦੇ ਹਾਂ ਗੱਲ ਸਟਾਰਟ। ਮੈਂ ਬਲਵਿੰਦਰ ਸਿੰਘ ਤੁਹਾਡਾ ਸਾਰਿਆਂ ਦਾ ਮੇਰੇ ਇਸ YouTube channel ਗੱਲ ਤਜ਼ਰਬੇ ਦੇ ਵਿੱਚ ਸਵਾਗਤ ਹੈ। ਸੋ ਅੱਜ ਆਪਾਂ ਗੱਲ ਕਰਾਂਗੇ ਨਸੀਹਤ ਬਾਰੇ। ਸੋ ਇਹ ਟੋਪਿਕ ਅੱਜ ਸਵੇਰ ਤੋਂ ਮੇਰੇ ਦਿਮਾਗ ਵਿੱਚ ਆਇਆ ਸੀ, ਸੋਚਿਆ ਚਲੋ YouTube 'ਤੇ ਲਾਈਵ ਹੋ ਕੇ ਇਸ ਦੇ ਬਾਰੇ ਗੱਲਬਾਤ ਕਰਾਂਗੇ। ਦੇਖੋ, ਕੋਈ ਵੀ ਕੰਪਨੀ ਆ, ਕੋਈ ਵੀ ਔਰਗਨਾਈਜੇਸ਼ਨ ਆ, ਜਾਂ ਕਹਿ ਲਵੋ ਵੀ ਕੋਈ ਮੈਡੀਕਲ ਸਟੋਰ ਆ, ਜਾਂ ਕੋਈ ਫਰਮ ਆ, ਕੋਈ ਫੇਮਸ ਕੋਈ ਫਰਮ ਆ, ਜਿਹਦੇ ਅੰਡਰ ਬਹੁਤ ਸਾਰੇ ਮੈਂਬਰ ਕੰਮ ਕਰਦੇ ਨੇ। ਅਤੇ ਉਸ ਫਰਮ ਦੇ ਵਿੱਚ ਦੋ ਤਰ੍ਹਾਂ ਦੇ ਮੈਂਬਰ ਕੰਮ ਕਰਦੇ ਨੇ, ਇੱਕ ਤਾਂ ਸੀਨੀਅਰ ਮੈਂਬਰ, ਦੂਸਰਾ ਜੂਨੀਅਰ ਮੈਂਬਰ। ਸੀਨੀਅਰ ਮੈਂਬਰ ਉਹ ਹੁੰਦੇ ਨੇ ਜਿਹੜੇ ਕਾਫੀ ਟਾਈਮ ਤੋਂ ਕੰਮ ਕਰਦੇ ਨੇ ਅਤੇ ਜਿਨ੍ਹਾਂ ਨੂੰ ਕੰਮ ਕਰਨ ਦਾ ਤਜਰਬਾ ਆ ਜਾਵੇ, ਉਹਨੂੰ ਸੀਨੀਅਰ ਮੈਂਬਰ ਕਹਿੰਦੇ ਨੇ। ਅਤੇ ਜੂਨੀਅਰ ਮੈਂਬਰ ਉਹ ਹੁੰਦੇ ਨੇ ਜਿਹੜੇ ਨਵੇਂ ਮੈਂਬਰ ਹੁੰਦੇ ਨੇ ਅਤੇ ਜਾਂ ਜੋ ਕੰਮ ਸਿੱਖਣ ਲਈ ਨਿਊ ਜੁਆਇਨਿੰਗ ਹੁੰਦੀ ਹੈ। ਅਤੇ ਜੂਨੀਅਰ ਮੈਂਬਰ ਉਹ ਵੀ ਹੁੰਦੇ ਨੇ ਜਿਹੜੇ ਕੰਮ ਤਾਂ ਸਾਰੇ ਜਾਣਦੇ ਨੇ, ਪਰ ਕਿਸੇ ਦੂਸਰੀ ਜਗ੍ਹਾ ਉਹਨਾਂ ਦੀ ਨਿਊ ਜੁਆਇਨਿੰਗ ਹੁੰਦੀ ਹੈ। ਤਾਂ ਇਸ ਸਿਲਸਿਲੇ ਵਿੱਚ ਆਪਾਂ ਵੀਡੀਓ ਮੈਂ ਲਾਈਵ ਹੋ ਕੇ ਅਪਲੋਡ ਕਰਨੀ ਆ। ਅੱਜ ਆਪਾਂ ਇਸ ਦੇ ਬਾਰੇ ਗੱਲਬਾਤ ਕਰਨੀ ਆ। ਦੇਖੋ, ਮੇਰੀ ਨਸੀਹਤ ਆ, ਜਿਹੜਾ ਕੋਈ ਸੀਨੀਅਰ ਮੈਂਬਰ ਜੂਨੀਅਰ ਮੈਂਬਰ ਦੀ ਰਿਸਪੈਕਟ ਕਰੂਗਾ, ਤਾਂ ਅੱਗਿਓਂ ਜੂਨੀਅਰ ਮੈਂਬਰ ਵੀ ਉਸਦੀ ਰਿਸਪੈਕਟ ਕਰੂਗਾ। ਹੁਣ ਕੋਈ ਫਰਮ ਲਗਾ ਲਓ, ਮੰਨ ਲਓ ਕੋਈ ਬਿਊਟੀ ਪਾਰਲਰ ਆ, ਤਾਂ ਜਾਂ ਤੁਸੀਂ ਮੈਡੀਕਲ ਸਟੋਰ ਲਗਾ ਲਓ, ਉਸ ਫਰਮ ਦੇ ਜੋ ਮੈਂਬਰ ਨੇ ਵੀ ਬਹੁਤਾ ਰਿਸਪੈਕਟਫੁਲੀ ਪਰਸਨ ਨੇ, ਵੀ ਇੱਜ਼ਤਦਾਰ ਬੰਦੇ ਨੇ, ਵੀ ਤੂੰ ਤੂੰ ਮੈਂ ਮੈਂ ਨਹੀਂ ਕਰਦੇ, ਕਹਿਣ ਦਾ ਮਤਲਬ ਨਾਈਸ ਪਰਸਨ ਨੇ। ਤਾਂ ਉਸ ਮੈਂਬਰ ਦੇ ਓਨਰ ਤਾਂ ਨਾਈਸ ਪਰਸਨ ਨੇ, ਪਰ ਜਿਹੜੇ ਜੂਨੀਅਰ ਮੈਂਬਰ ਨੇ ਉਹਨਾਂ ਦੀ ਥੋੜ੍ਹੀ ਉੱਪਰਲੀ ਹਵਾ ਖਰਾਬ ਹੁੰਦੀ ਹੈ। ਜਿਵੇਂ ਮੇਰਾ ਜੋ ਟਾਈਟਲ ਆ ਇਸ ਵੀਡੀਓ ਦਾ, ਇਸ ਲਾਈਵ ਦਾ ਜੋ ਮੇਰਾ ਟਾਈਟਲ ਆ, ਚਮਚਿਆਂ ਨੂੰ ਨਸੀਹਤ। ਸੋ ਮੇਰੀ ਉਹਨਾਂ ਚਮਚਿਆਂ ਨੂੰ ਨਸੀਹਤ ਆ। ਅਤੇ ਜਿਹੜੇ ਜੂਨੀਅਰ ਇਹ ਸਮਝਦੇ ਨੇ ਕਿ ਵੀ ਬਸ ਅਸੀਂ ਹਾਂ, ਜਾਂ ਕਹਿ ਲਵੋ ਕਿ ਉਹ ਜਿਹੜੇ ਸੀਨੀਅਰ ਮੈਂਬਰ ਜੂਨੀਅਰ ਮੈਂਬਰ 'ਤੇ ਰੋਹਬ ਝਾੜਦੇ ਨੇ ਜਾਂ ਉਹਨਾਂ ਨਾਲ ਇਸ ਤਰ੍ਹਾਂ ਟਰੀਟ ਕਰਦੇ ਨੇ ਕਿ ਅਸੀਂ ਇਹਨਾਂ ਨੂੰ ਹੁਕਮ ਲਗਾਉਂਦੇ ਹਾਂ ਅਤੇ ਇਹ ਸਾਡੇ ਹੁਕਮ ਦੀ ਪਾਲਣਾ ਕਰਦਾ। ਉਹ ਇਸ ਤਰ੍ਹਾਂ ਟਰੀਟ ਕਰਦੇ ਨੇ ਜਿਵੇਂ ਘਰ ਵਿੱਚ ਆਪਾਂ ਕੋਈ ਸਰਵੈਂਟ ਰੱਖ ਲਈਏ, ਘਰ ਵਿੱਚ ਕੋਈ ਨੌਕਰ ਰੱਖ ਲਈਏ, ਉਹ ਇਸ ਤਰ੍ਹਾਂ ਦਾ ਬਿਹੇਵੀਅਰ ਕਰਦੇ ਨੇ। ਦੇਖੋ, ਉਹਨਾਂ ਨੂੰ ਮੇਰੀ ਨਸੀਹਤ ਆ, ਉਹਨਾਂ ਜੋ ਸੀਨੀਅਰ ਮੈਂਬਰ ਨੇ ਉਹਨਾਂ ਨੂੰ, ਜੇ ਤੁਸੀਂ ਇਸੇ ਤਰ੍ਹਾਂ ਟਰੀਟ ਕਰੋਗੇ ਆਪਣੇ ਜੂਨੀਅਰ ਮੈਂਬਰਾਂ ਨਾਲ, ਇੱਕ ਨੌਕਰ ਵਾਂਗੂ ਬਿਹੇਵੀਅਰ ਕਰੋਗੇ, ਤਾਂ ਤੁਸੀਂ ਆਪਣੇ ਘਰਦਿਆਂ ਨੂੰ ਕਹਿ ਦੇਵੋ ਕਿ ਸਾਡੇ ਲਈ ਕੋਈ ਨੌਕਰ ਰੱਖ ਦੇਵੇ ਜਿਹੜਾ ਸਾਨੂੰ ਹੱਥ ਵਿੱਚ ਪਾਣੀ ਦਾ ਗਲਾਸ ਦੇਵੇ, ਸਾਡੇ ਜੂਠੇ ਬਰਤਨ ਵਗੈਰਾ ਚੱਕੇ ਅਤੇ ਹਰ ਉਹ ਚੀਜ਼ ਜੋ ਨੌਕਰ ਕਰ ਸਕਦਾ ਉਹ ਕਰੇ। ਸੀਨੀਅਰ ਦਾ ਫਰਜ਼ ਹੁੰਦਾ ਵਾ ਕਿ ਜੂਨੀਅਰ ਨੂੰ ਉਹ ਗੱਲ ਦੱਸਣਾ ਜੋ ਉਸਨੇ ਆਪ ਸਿੱਖੀ ਹੈ। ਜਿਵੇਂ ਕਿ ਕੰਮ, ਜਿਸ ਤਰ੍ਹਾਂ ਉਹ ਹੌਲੀ ਹੌਲੀ ਸਿੱਖਦਾ ਸਿੱਖਦਾ ਕੰਮ, ਉਸਨੂੰ ਤਜਰਬਾ ਆਇਆ ਸੀਨੀਅਰ ਨੂੰ, ਤਾਂ ਉਸਦੇ ਰਿਲੇਟਡ ਕੰਮ ਦੱਸੇ। ਸੋ ਚਮਚੇ ਮੈਂ ਉਹਨਾਂ ਨੂੰ ਕਿਹਾ ਜੋ ਸੀਨੀਅਰ ਮੈਂਬਰ ਜੂਨੀਅਰ ਮੈਂਬਰ 'ਤੇ ਰੋਹਬ ਝਾੜਦੇ ਨੇ, ਉਹਨਾਂ ਨੂੰ ਮੈਂ ਚਮਚੇ ਕਿਹਾ।
ਅਤੇ ਵਾਕਈ ਉਹ ਹੈ ਹੀ ਚਮਚੇ ਨੇ। ਤੁਸੀਂ ਮਾਰਕੀਟਿੰਗ ਬਾਰੇ ਸੁਣਿਆ ਹੋਣਾ, ਜੋ ਅੱਜ ਕੱਲ੍ਹ ਮਾਰਕੀਟਿੰਗ ਵਾਲਾ ਕੰਮ ਆ, ਜਿਵੇਂ ਕਿ ਕਹਿ ਲਵੋ IMC ਹੋ ਗਿਆ, ਫੋਰਐਵਰ ਹੋ ਗਿਆ, ਅਸੌਟ ਹੋ ਗਿਆ। ਇਹ ਇਸ ਤਰ੍ਹਾਂ ਜੋ ਬਿਜ਼ਨਸ ਨੇ ਮਾਰਕੀਟਿੰਗ ਵਾਲੇ, ਵੀ ਮੈਂ ਜੁਆਇਨ ਹੋ ਗਿਆ, ਮੈਂ ਅੱਗੇ 10 ਮੈਂਬਰ ਜੁਆਇਨ ਕਰਵਾਉਣੇ ਆ, ਤਾਂ ਮੈਨੂੰ ਬੈਨੀਫਿਟ ਹੋਵੇਗਾ। ਦੇਖੋ, ਜਿਹੜਾ ਸੀਨੀਅਰ ਬੰਦਾ ਵਾ, ਉਹ ਆਪਣੇ ਜੂਨੀਅਰ ਦੀ ਕਿੰਨੀ ਰਿਸਪੈਕਟ ਕਰਦਾ, ਬਹੁਤ ਜ਼ਿਆਦਾ, ਕਿਉਂਕਿ ਉਹਨੂੰ ਪਤਾ ਵਾ ਕਿ ਸਾਨੂੰ ਜੂਨੀਅਰ ਤੋਂ ਮੁਨਾਫਾ ਹੋਵੇਗਾ, ਉਹ ਤਾਂ ਰਿਸਪੈਕਟ ਕਰਦੇ ਨੇ। ਸੋ ਇਸੇ ਤਰ੍ਹਾਂ ਕਿਸੇ ਵੀ ਫਰਮ ਦੇ ਵਿੱਚ ਜੋ ਮੈਂਬਰ ਨੀਚੇ ਲੱਗੇ ਹੁੰਦੇ ਨੇ, ਸੀਨੀਅਰ ਹੋ ਗਿਆ, ਜੂਨੀਅਰ ਹੋ ਗਿਆ, ਸੋ ਸੀਨੀਅਰ ਦਾ ਫਰਜ਼ ਬਣਦਾ ਵਾ ਆਪਣੇ ਜੂਨੀਅਰ ਨਾਲ ਰਿਸਪੈਕਟ ਨਾਲ ਗੱਲ ਕਰਨਾ, ਇੱਜ਼ਤ ਨਾਲ ਗੱਲ ਕਰੇ। ਸੋ ਉਹਦਾ ਪਹਿਲਾ ਫਰਜ਼ ਬਣਦਾ ਵਾ। ਇੱਕ ਸੀਨੀਅਰ ਮੈਂਬਰ ਪਿਆਰ ਨਾਲ ਜੂਨੀਅਰ ਮੈਂਬਰ ਤੋਂ ਪਿਆਰ ਨਾਲ ਜਿੰਨਾ ਮਰਜ਼ੀ ਕੰਮ ਲੈ ਲਵੇ, ਅਤੇ ਜੇ ਜਵਾਬ ਦੇ ਗਿਆ ਫਿਰ ਮੈਨੂੰ ਕਿਹੋ। ਸੋ ਪਿਆਰ ਨਾਲ ਕਿਸੇ ਤੋਂ ਵੀ ਜਿਹੋ ਜਿਹਾ ਮਰਜ਼ੀ ਕੰਮ ਕਰਵਾ ਲਵੋ, ਬੰਦਾ ਮਾਇੰਡ ਉਦੋਂ ਕਰਦਾ ਵਾ ਜਦੋਂ ਕੋਈ ਸੀਨੀਅਰ ਮੈਂਬਰ ਜੂਨੀਅਰ ਮੈਂਬਰ 'ਤੇ ਰੋਹਬ ਝਾੜਦਾ ਜਾਂ ਡਿਸਰਿਸਪੈਕਟ ਕਰਦਾ, ਉਦੋਂ ਜੂਨੀਅਰ ਨੂੰ ਗੁੱਸਾ ਆਉਂਦਾ। ਸੋ ਜ਼ਿਆਦਾਤਰ ਲੋਕ ਜੋਬ ਕਰਦੇ ਨੇ, ਘਰੋਂ ਜਾਂਦੇ ਤਾਂ ਆਪਣੀ ਮਰਜ਼ੀ ਨਾਲ ਹੁੰਦੇ ਨੇ, ਪਰ ਜੋਬ ਤੋਂ ਘਰ, ਘਰੇ ਆਉਣ ਲਈ ਦੂਜਿਆਂ ਦੀ ਇਜਾਜ਼ਤ ਲੈਣੀ ਪੈਂਦੀ ਹੈ। ਸੋ ਮੇਰੀ ਇਹ ਨਸੀਹਤ ਸੀ ਉਹਨਾਂ ਚਮਚਿਆਂ ਨੂੰ ਜਿਹੜੇ ਕਹਿੰਦੇ ਨੇ ਵੀ ਬਸ ਕੰਮ ਮੈਂ ਹੀ ਸਿੱਖ ਗਿਆ। ਦੇਖੋ, ਹਰ ਪਰਸਨ ਨਾਲ ਇਸ ਤਰ੍ਹਾਂ ਹੁੰਦਾ। ਜਦੋਂ ਅਸੀਂ ਕੰਮ ਸਿੱਖਦੇ ਹੁੰਦੇ ਸੀ ਤਾਂ ਉਦੋਂ ਉਮਰ ਮੈਟਰ ਨਹੀਂ ਕਰਦੀ, ਮੈਟਰ ਕਰਦਾ ਤਜਰਬਾ। ਜਦੋਂ ਮੈਂ ਕੰਮ ਸਿੱਖਦਾ ਸੀ ਤਾਂ ਮੇਰੇ ਤੋਂ ਪਹਿਲਾਂ ਇੱਕ ਮੁੰਡਾ ਸੀ, ਮੀਆਂ ਦਾ ਮੁੰਡਾ ਸੀ। ਮੀਆਂ ਮਤਲਬ ਮੁਸਲਮਾਨਾਂ ਦਾ ਕਹਿ ਦਈਏ, ਅਤੇ ਚਲੋ ਜਾਤਾਂ ਤਾਂ ਚਾਹੇ ਵੱਖ ਵੱਖ ਹੋਣ, ਪਰ ਆਪਾਂ ਸਾਰੇ ਇੱਕੋ ਹੀ ਹਾਂ। ਮੀਆਂ ਦਾ ਮੁੰਡਾ ਸੀ ਅਤੇ ਜੇ ਸਾਡੇ ਵਰਗਾ ਕੋਈ ਚੀਜ਼ ਚੱਕਦਾ ਸੀ ਵੀ ਆਹ ਚੀਜ਼ ਲੱਭਦੇ ਸੀ, ਮੰਨ ਲਓ ਕਿ ਮੈਡੀਕਲ ਸਟੋਰ ਲਗਾ ਲਓ, ਵੀ ਆਪਾਂ ਦੇਖਦੇ ਹੁੰਦੇ ਵੀ ਆਹ ਚੀਜ਼ ਇੱਥੇ ਪਈ ਆ। ਕਈ ਵਾਰੀ ਬੰਦਾ ਇੰਨੀਆਂ ਚੀਜ਼ਾਂ ਨੇ, ਬਰੀਕੀ ਸਮਾਨ ਆ, ਵੀ ਕਹਿ ਲਵੋ 40-50 ਹਜ਼ਾਰ ਵਰਾਇਟੀ ਆ, ਉਹ ਖਾਨੇ 'ਚੋਂ ਦੇਖਣੀ ਹੁੰਦੀ ਆ, ਉਹਨਾਂ 'ਚੋਂ ਇੱਕ ਚੱਕ ਕੇ ਲੈ ਕੇ ਆਉਣੀ ਹੁੰਦੀ ਹੈ। ਅਤੇ ਜਿਹਨੂੰ ਪਤਾ ਉਹ ਤਾਂ ਝੱਟ ਦੇਣੇ ਕੱਢ ਲਊਗਾ, ਅਤੇ ਜਿਹੜਾ ਨਵਾਂ ਮੈਂਬਰ ਆ ਉਹ ਹੌਲੀ ਹੌਲੀ ਦੇਖੂਗਾ ਦੂਜੇ ਨੂੰ ਦੇਖ ਕੇ, ਦੂਜੇ ਨੂੰ ਦੇਖ ਕੇ ਹੌਲੀ ਹੌਲੀ ਸਮਾਨ ਆਪ ਕੱਢਣ ਦੀ ਕੋਸ਼ਿਸ਼ ਕਰਨ ਦਾ, ਉਸਨੂੰ ਤਾਂਹੀਓ ਪਤਾ ਲੱਗੂਗਾ। ਅਤੇ ਮੈਂ ਗੱਲ ਦੱਸ ਰਿਹਾ ਸੀ, ਜਦੋਂ ਅਸੀਂ ਕੰਮ ਸਿੱਖਦੇ ਸੀ ਤਾਂ ਜਦੋਂ ਮੈਂ ਕੋਸ਼ਿਸ਼ ਕਰਦਾ ਸੀ ਸਮਾਨ ਕੱਢਣ ਦੀ ਵੀ ਆਹ ਸਮਾਨ ਇੱਥੇ ਪਿਆ ਵਾ, ਤਾਂ ਮੈਂ ਸਮਾਨ ਕੱਢਣਾ, ਤਾਂ ਜਦ ਮੈਂ ਕੱਢਣ ਲੱਗਦਾ ਸੀ ਤਾਂ ਜਿਹੜਾ ਸੀਨੀਅਰ ਮੈਂਬਰ ਆ, ਜੋ ਮੀਆਂ ਦਾ ਮੁੰਡਾ, ਉਹ ਰੋਹਬ ਨਾਲ ਆਉਂਦਾ ਸੀ ਅਤੇ ਸਮਾਨ ਚੱਕ ਕੇ ਫੜਾ ਦਿੰਦਾ ਸੀ। ਦੇਖੋ, ਆਪਣਾ ਫਰਜ਼ ਬਣਦਾ ਵਾ। ਉਹ ਕਹਿ ਵੀ ਸਕਦਾ ਸੀ ਵੀ ਵਿੱਕੀ, ਆਹ ਸਮਾਨ ਇੱਥੇ ਪਿਆ ਵਾ, ਅੱਗੇ ਤੋਂ ਧਿਆਨ ਰੱਖੀਂ। ਅਤੇ ਜਦੋਂ ਇਸ ਤਰ੍ਹਾਂ ਆਪਾਂ ਬਿਹੇਵੀਅਰ ਕਰਦੇ ਹਾਂ ਤਾਂ ਤੁਸੀਂ ਐਂ ਦੇਖੋ ਵੀ ਜੂਨੀਅਰ 'ਤੇ ਕੀ ਅਸਰ ਹੋਵੇਗਾ। ਸੋ ਜੇ ਕੋਈ ਬੰਦਾ, ਕੋਈ ਸੀਨੀਅਰ, ਉਸਨੂੰ ਕਿਸੇ ਚੀਜ਼ ਦਾ ਕੋਈ ਤਜਰਬਾ ਆ ਜਾਂਦਾ ਤਾਂ ਮਾਣ ਨਹੀਂ ਕਰੀਦਾ ਹੁੰਦਾ, ਠੀਕ ਆ, ਕਿਉਂਕਿ ਆਪਾਂ ਤਾਂ ਕੁਝ ਵੀ ਨਹੀਂ, ਆਪਾਂ ਤੋਂ ਪਹਿਲਾਂ ਬਹੁਤ ਆ ਕੇ ਚਲੇ ਗਏ। ਸੋ ਜੇ ਕੋਈ ਬੰਦਾ ਕੋਈ ਸਿੱਖ ਜਾਂਦਾ ਨਾ ਕੋਈ ਵੀ, ਤਾਂ ਉਸਦਾ ਮਾਣ ਨਾ ਕਰੇ ਅਤੇ ਦਿਖਾਵਾ ਵੀ ਨਾ ਕਰੇ ਵੀ ਹਾਂ ਵੀ ਮੈਂ ਕੰਮ ਸਿੱਖ ਗਿਆ। ਸੋ ਜੇ ਆਪਾਂ ਛੋਟੇ ਮੈਂਬਰ ਨਾਲ ਪਿਆਰ ਨਾਲ ਟਰੀਟ ਕਰਾਂਗੇ ਤਾਂ ਉਹ ਆਪਣੀ ਰਿਸਪੈਕਟ ਕਰੂਗਾ, ਨਹੀਂ ਨਹੀਂ। ਚਲੋ, ਜਿਸ ਨੇ ਕੰਮ ਸਿੱਖਣਾ ਉਸਨੂੰ ਇਹ ਸਾਰਾ ਕੁਛ ਝੱਲਣਾ ਪੈਂਦਾ। ਅਸੀਂ ਵੀ ਝੱਲਿਆ ਸੀ, ਕਿਉਂਕਿ ਜਦੋਂ ਅਸੀਂ ਰੋਟੀ ਖਾਂਦੇ ਹੁੰਦੇ ਸੀ ਨਾ ਲੰਚ ਟਾਈਮ, ਕਾਊਂਟਰ 'ਤੇ ਬੈਠਾ ਅਗਲਾ ਦੇਖਦਾ ਹੁੰਦਾ ਸੀ ਵੀ ਇੰਨਾ ਟਾਈਮ ਹੋ ਗਿਆ, ਹਾਲੇ ਤੱਕ ਬੰਦਾ ਉੱਠਿਆ ਨਹੀਂ, ਰੋਟੀ ਖਾਈ ਜਾਂਦਾ ਵਾ। ਸਾਡੇ ਨਾਲ ਵੀ ਆਹ ਕੁਝ ਹੋਇਆ ਰੋਟੀ ਖਾਣ ਲੱਗੇ ਵੀ, ਜਦ ਕਿ ਲੰਚ ਟਾਈਮ ਅੱਧੇ ਘੰਟੇ ਦਾ ਹੁੰਦਾ ਵਾ, ਅੱਧੇ ਘੰਟੇ ਤੱਕ ਆਪਾਂ ਰੈਸਟ ਕਰ ਸਕਦੇ ਹਾਂ ਲੰਚ ਟਾਈਮ।
ਅਤੇ ਜਦੋਂ ਅਸੀਂ ਕੰਮ ਸਿੱਖਦੇ ਸੀ, ਸਾਨੂੰ ਲੰਚ ਟਾਈਮ ਵੀ 5 ਮਿੰਟ 'ਚ ਫਟਾਫਟ ਕਰਨਾ ਪੈਂਦਾ ਸੀ, ਕਿਉਂਕਿ ਕਈ ਵਾਰੀ ਨਾ ਮੂਹਰੇ ਕਾਊਂਟਰ 'ਤੇ ਰਸ਼ ਪੈ ਜਾਂਦਾ ਸੀ। ਅਤੇ ਕਾਊਂਟਰ 'ਤੇ ਬੈਠੇ ਜਦੋਂ ਦੇਖਦੇ ਹੁੰਦੇ ਸੀ ਵੀ ਹਾਲੇ ਤੱਕ ਉੱਠਿਆ ਨਹੀਂ ਹੈਗਾ, 5 ਮਿੰਟ ਹੋ ਗਏ, 7 ਮਿੰਟ ਹੋ ਗਏ, ਹਾਲੇ ਬੰਦਾ ਰੋਟੀ ਖਾਈ ਜਾਂਦਾ, ਉੱਠਿਆ ਨਹੀਂ ਹੈਗਾ। ਤਾਂ ਇਹ ਦੇਖ ਕੇ ਸਾਨੂੰ ਛੇਤੀ ਛੇਤੀ ਰੋਟੀ ਖਾਣੀ ਪੈਂਦੀ ਸੀ। ਇਹੋ ਜਿਹੇ ਲੋਕ ਵੀ ਨੇ। ਅਤੇ ਵਿੱਚ ਵਿੱਚ ਬਹੁਤ ਨਾਈਸ ਪਰਸਨ ਨੇ, ਜੋ ਕਹਿੰਦੇ ਨੇ ਵੀ ਆਪਾਂ ਰੋਟੀ ਖਾਤਰ ਹੀ ਕਰਦੇ ਹਾਂ ਸਾਰਾ ਕੁਛ, ਜੇ ਰੋਟੀ ਹੀ ਚੰਗੇ ਤਰੀਕੇ ਨਾਲ ਨਾ ਖਾਧੀ ਤਾਂ ਫਾਇਦਾ ਕੀ ਇਹੋ ਜਿਹਾ ਕੰਮ ਕਰੇ ਦਾ। ਇੱਕ ਗੱਲ ਮੈਂ ਜ਼ਰੂਰ ਦੇਖੀ ਹੈ, ਜੇ ਕਿਸੇ ਕੋਲ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਤਜਰਬਾ ਆ ਜਾਂਦਾ ਤਾਂ ਇੱਕ ਗੱਲ ਪੱਕੀ ਆ, ਉਸਦੇ ਵਿੱਚ ਹੰਕਾਰ ਵੀ ਆ ਜਾਂਦਾ। ਜਾਂ ਤਾਂ ਉਹ ਆਪਣੇ ਆਪ ਨੂੰ ਬਹੁਤਾ ਵੱਡਾ ਸਮਝਣ ਲੱਗ ਜਾਂਦਾ ਅਤੇ ਜਾਂ ਦੂਜਿਆਂ ਨੂੰ ਬਹੁਤਾ ਛੋਟਾ। ਇਹ ਵੀ ਹੁੰਦਾ ਵਾ ਕਿ ਮੈਂ ਪੁਰਾਣਾ ਮੈਂਬਰ ਹਾਂ, ਮੈਂ ਸੀਨੀਅਰ ਹਾਂ, ਬਸ ਮੇਰੀ ਚੱਲੇ, ਜਿਵੇਂ ਮੈਂ ਕਹਾਂ ਉਸੇ ਤਰ੍ਹਾਂ ਹੋਵੇ। ਸੋ ਇੰਨੇ ਕੁ ਮੇਰਾ ਲਾਈਵ ਸੀ, ਧਿਆਨ ਦਿਓ ਅਤੇ ਕਮੈਂਟ ਕਰਕੇ ਦੱਸਿਓ ਅਤੇ ਜੇ ਕੋਈ ਗੱਲ ਗਲਤ ਕੀਤੀ ਹੈ। ਸੋ ਧੰਨਵਾਦ। ਹੋਰ ਜੀ ਗਾਗੀ।